ਇੱਕ ਕਹਿੰਦੇ ਬੀਬੀ ਨੂੰ $1.82 ਮਿਲੀਅਨ ਦਾ ਜਿਹੜਾ ਫਾਈਨ ਆ ਉਹ ਕੀਤਾ ਗਿਆ ਕਿਉਂਕਿ ਉਸ ਨੇ ਸੈਲਫ ਡਿਪੋਰਟ ਨਹੀਂ ਕੀਤਾ ਆਪਣੇ ਆਪ ਨੂੰ। ਫਲੋਰੀਡਾ ਦੀ ਰਹਿਣ ਵਾਲੀ 41 ਸਾਲਾਂ ਦੀ ਜਿਹੜੀ ਇਹ ਬੀਬੀ ਆ, Honduras ਮੁਲਕ ਤੋਂ ਬਿਲੋਂਗ ਕਰਦੀ ਆ। 2005 ਦੇ ਵਿੱਚ ਉਹਦੇ ਤੇ Deportation ਲੱਗੀ ਸੀ ਤੇ ਤਦ ਤੋਂ ਹੀ ਉਹ ਇੱਥੇ ਰਹਿ ਰਹੀ ਆ। $500 ਪਰ ਡੇ ਦੇ ਹਿਸਾਬ ਦੇ ਫਾਈਨ ਦੇ ਨਾਲ ਮਿਲੀਅਨਸ ਦੇ ਵਿੱਚ ਜਿਹੜਾ ਆ ਉਹਦਾ ਜਿਹੜਾ ਫਾਈਨ ਬਣ ਗਿਆ ਹੈਗਾ। ਕਹਿੰਦੇ ਵੀ ਉਹਨਾਂ ਪਟੀਸ਼ਨ ਤਾਂ ਕੀਤੀ ਸੀ, ਪਰ ਉਹਦੀ ਜਿਹੜੀ ਪਟੀਸ਼ਨ ਆ ਜਾ ਕੇ 2025 ਦੇ ਮਾਰਚ ਮਹੀਨੇ ਦੇ ਵਿੱਚ ਡਿਨਾਈ ਹੋਈ ਹੈਗੀ ਆ। ਇਮੀਗ੍ਰੇਸ਼ਨ ਕਸਟਮ ਇਨਫੋਰਸਮੈਂਟ ਨੇ ਇਹ ਜਿਹੜੀ ਡਿਨਾਈ ਕੀਤੀ ਆ। ਫਾਈਨ ਜਿਹੜਾ ਆ ਇੱਕ 1952 ਦਾ ਇਮੀਗ੍ਰੇਸ਼ਨ ਤੇ ਨੈਸ਼ਨੈਲਿਟੀ ਐਕਟ ਆ। ਸੋ ਸਰੋਤਿਆਂ ਨੂੰ ਦੱਸਦੇ ਜਾਈਏ, ਬਹੁਤ ਸਾਰੇ ਜਿਹੜੇ ਲਾਜ਼ ਆ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਇਹ ਨਵੇਂ ਨਹੀਂ ਬਣਾਏ ਹੈਗੇ, ਉਹ ਜਿਹੜੇ ਪੁਰਾਣੇ ਬਣੇ ਹੋ ਆ, ਕੋਈ 60 ਸਾਲ, 70 ਸਾਲ, ਕੋਈ 200 ਸਾਲ ਪੁਰਾਣੇ, ਉਹਨਾਂ ਨੂੰ ਹੀ ਉਹ ਇਨਵੋਕ ਕਰ ਰਹੇ ਹੈਗੇ ਆ। ਸੋ ਇਹ ਜਿਹੜਾ ਲਾ ਹੈਗਾ ਵੀ ਜੇ ਤੁਹਾਨੂੰ Deportation ਲੱਗ ਜਾਂਦੀ ਆ, ਤੁਸੀਂ ਨਹੀਂ ਜਾਂਦੇ ਤੇ ਤੁਹਾਨੂੰ ਜਿਹੜਾ ਫਾਈਨ ਹੋਊਗਾ, ਇਹ 1952 ਚ ਬਣਿਆ ਸੀ ਇਮੀਗ੍ਰੇਸ਼ਨ ਐਂਡ ਨੈਸ਼ਨੈਲਿਟੀ ਐਕਟ, ਜਿਹਦੇ ਵਿੱਚ ਸਿਵਲ ਪੈਨਲਟੀਜ਼ ਉਹਨਾਂ ਇੰਡੀਵਿਜੂਅਲਸ ਦੇ ਅਗੇਂਸਟ ਲਾਈ ਜਾਣੀ ਆ ਜੋ ਡਿਪੋਰਟ ਹੋਣ ਦੇ ਬਾਵਜੂਦ ਵੀ, ਰਿਮੂਵਲ ਹੋਣ ਦੇ ਬਾਵਜੂਦ ਵੀ ਇੱਥੋਂ ਰਿਮੂਵ ਨਹੀਂ ਹੁੰਦੇ ਹੈਗੇ। ਉਸ ਟਾਈਮ ਦੇ ਉੱਤੇ $500 ਪਰ ਡੇ ਦੇ ਹਿਸਾਬ ਨਾਲ ਸੀ, ਪਰ ਪਿਛਲੇ ਸਮੇਂ ਦੇ ਦੌਰਾਨ ਇਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਇਹ ਕਿਹਾ ਸੀ ਵੀ $998 ਪਰ ਡੇ ਦੇ ਹਿਸਾਬ ਨਾਲ ਉਹਨਾਂ ਨੂੰ ਜਿਹੜਾ ਫਾਈਨ ਆ ਉਹ ਦੇਣਾ ਪਊਗਾ। ਸੋ 1.4 ਮਿਲੀਅਨ ਅਨਡਾਕੂਮੈਂਟਡ ਇਮੀਗ੍ਰੈਂਟਸ ਇਸ ਕੈਟਾਗਰੀ ਦੇ ਵਿੱਚ ਰਾਈਟ now ਆਉਂਦੇ ਆ, ਜਿਹੜੇ ਰਿਮੂਵਲ ਆਰਡਰ ਦੇ ਉੱਤੇ ਆ ਪਰ ਗਏ ਨਹੀਂ ਹੈਗੇ। ਹਾਲਾਂਕਿ ਟਰੰਪ ਐਡਮਿਨਿਸਟ੍ਰੇਸ਼ਨ ਨੇ ਮਈ ਦੇ ਵਿੱਚ ਇਹ ਜ਼ਰੂਰ ਕਿਹਾ ਆ ਵੀ ਜੇ ਤੁਸੀਂ ਸੈਲਫ ਡਿਪੋਰਟ ਕਰਨਾ ਚਾਹੁੰਦੇ ਆ, ਅਸੀਂ ਤੁਹਾਨੂੰ $1000 ਵੀ ਦੇਵਾਂਗੇ ਤੇ ਤੁਸੀਂ ਜਾ ਸਕਦੇ ਹੈਗੇ ਆ।
ਟਿਕਟ ਵੀ ਦੇਣ ਨੂੰ ਕਹਿੰਦੇ ਸੀਗੇ ਵੀ ਕੋਈ ਨਾ ਤੁਹਾਨੂੰ ਛੱਡ ਵੀ ਆਵਾਂਗੇ।
ਜੀ।
ਜੀ।
ਸੋ ਇਹ ਜਿਹੜੀ ਸਟੋਰੀ ਹੈਗੀ ਆ, ਇਹ ਇੱਕ ਜੋ Honduras ਦੀ ਬੀਬੀ ਆ 2005 ਚ ਆਈ ਸੀ ਤੇ ਉਹਦੇ ਬਾਬਤ ਅੱਜ ਨਿਊਜ਼ ਵੀਕ ਮੈਗਜ਼ੀਨ ਆ ਉਹਨਾਂ ਨੇ ਛਾਪੀ ਹੈਗੀ ਆ।
ਜੀ ਬਿਲਕੁਲ।
ਇੱਕ ਕਹਿੰਦੇ ਬੀਬੀ ਨੂੰ $1.82 ਮਿਲੀਅਨ ਦਾ ਜਿਹੜਾ ਫਾਈਨ ਆ ਉਹ ਕੀਤਾ ਗਿਆ ਕਿਉਂਕਿ ਉਸ ਨੇ ਸੈਲਫ ਡਿਪੋਰਟ ਨਹੀਂ ਕੀਤਾ ਆਪਣੇ ਆਪ ਨੂੰ। ਫਲੋਰੀਡਾ ਦੀ ਰਹਿਣ ਵਾਲੀ 41 ਸਾਲਾਂ ਦੀ ਜਿਹੜੀ ਇਹ ਬੀਬੀ ਆ, Honduras ਮੁਲਕ ਤੋਂ ਬਿਲੋਂਗ ਕਰਦੀ ਆ। 2005 ਦੇ ਵਿੱਚ ਉਹਦੇ ਤੇ Deportation ਲੱਗੀ ਸੀ ਤੇ ਤਦ ਤੋਂ ਹੀ ਉਹ ਇੱਥੇ ਰਹਿ ਰਹੀ ਆ। $500 ਪਰ ਡੇ ਦੇ ਹਿਸਾਬ ਦੇ ਫਾਈਨ ਦੇ ਨਾਲ ਮਿਲੀਅਨਸ ਦੇ ਵਿੱਚ ਜਿਹੜਾ ਆ ਉਹਦਾ ਜਿਹੜਾ ਫਾਈਨ ਬਣ ਗਿਆ ਹੈਗਾ। ਕਹਿੰਦੇ ਵੀ ਉਹਨਾਂ ਪਟੀਸ਼ਨ ਤਾਂ ਕੀਤੀ ਸੀ, ਪਰ ਉਹਦੀ ਜਿਹੜੀ ਪਟੀਸ਼ਨ ਆ ਜਾ ਕੇ 2025 ਦੇ ਮਾਰਚ ਮਹੀਨੇ ਦੇ ਵਿੱਚ ਡਿਨਾਈ ਹੋਈ ਹੈਗੀ ਆ। ਇਮੀਗ੍ਰੇਸ਼ਨ ਕਸਟਮ ਇਨਫੋਰਸਮੈਂਟ ਨੇ ਇਹ ਜਿਹੜੀ ਡਿਨਾਈ ਕੀਤੀ ਆ। ਫਾਈਨ ਜਿਹੜਾ ਆ ਇੱਕ 1952 ਦਾ ਇਮੀਗ੍ਰੇਸ਼ਨ ਤੇ ਨੈਸ਼ਨੈਲਿਟੀ ਐਕਟ ਆ। ਸੋ ਸਰੋਤਿਆਂ ਨੂੰ ਦੱਸਦੇ ਜਾਈਏ, ਬਹੁਤ ਸਾਰੇ ਜਿਹੜੇ ਲਾਜ਼ ਆ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਇਹ ਨਵੇਂ ਨਹੀਂ ਬਣਾਏ ਹੈਗੇ, ਉਹ ਜਿਹੜੇ ਪੁਰਾਣੇ ਬਣੇ ਹੋ ਆ, ਕੋਈ 60 ਸਾਲ, 70 ਸਾਲ, ਕੋਈ 200 ਸਾਲ ਪੁਰਾਣੇ, ਉਹਨਾਂ ਨੂੰ ਹੀ ਉਹ ਇਨਵੋਕ ਕਰ ਰਹੇ ਹੈਗੇ ਆ। ਸੋ ਇਹ ਜਿਹੜਾ ਲਾ ਹੈਗਾ ਵੀ ਜੇ ਤੁਹਾਨੂੰ ਡਿਪੋਰਟੇਸ਼ਨ ਲੱਗ ਜਾਂਦੀ ਆ, ਤੁਸੀਂ ਨਹੀਂ ਜਾਂਦੇ ਤੇ ਤੁਹਾਨੂੰ ਜਿਹੜਾ ਫਾਈਨ ਹੋਊਗਾ, ਇਹ 1952 ਚ ਬਣਿਆ ਸੀ, ਇਮੀਗ੍ਰੇਸ਼ਨ ਐਂਡ ਨੈਸ਼ਨੈਲਿਟੀ ਐਕਟ, ਜਿਹਦੇ ਵਿੱਚ ਸਿਵਲ ਪੈਨਲਟੀਜ਼ ਉਹਨਾਂ ਇੰਡੀਵਿਜੂਅਲਸ ਦੇ ਅਗੇਂਸਟ ਲਾਈ ਜਾਣੀ ਆ ਜੋ ਡਿਪੋਰਟ ਹੋਣ ਦੇ ਬਾਵਜੂਦ ਵੀ, ਰਿਮੂਵਲ ਹੋਣ ਦੇ ਬਾਵਜੂਦ ਵੀ ਇੱਥੋਂ ਰਿਮੂਵ ਨਹੀਂ ਹੁੰਦੇ ਹੈਗੇ। ਉਸ ਟਾਈਮ ਦੇ ਉੱਤੇ $500 ਪਰ ਡੇ ਦੇ ਹਿਸਾਬ ਨਾਲ ਸੀ, ਪਰ ਪਿਛਲੇ ਸਮੇਂ ਦੇ ਦੌਰਾਨ ਇਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇਹ ਕਿਹਾ ਸੀ ਵੀ $998 ਪਰ ਡੇ ਦੇ ਹਿਸਾਬ ਨਾਲ ਉਹਨਾਂ ਨੂੰ ਜਿਹੜਾ ਫਾਈਨ ਆ ਉਹ ਦੇਣਾ ਪਊਗਾ। ਸੋ 1.4 ਮਿਲੀਅਨ ਅਨਡਾਕੂਮੈਂਟਡ ਇਮੀਗ੍ਰੈਂਟਸ ਇਸ ਕੈਟਾਗਰੀ ਦੇ ਵਿੱਚ ਰਾਈਟ now ਆਉਂਦੇ ਆ, ਜਿਹੜੇ ਰਿਮੂਵਲ ਆਰਡਰ ਦੇ ਉੱਤੇ ਆ ਪਰ ਗਏ ਨਹੀਂ ਹੈਗੇ। ਹਾਲਾਂਕਿ ਟਰੰਪ ਐਡਮਿਨਿਸਟ੍ਰੇਸ਼ਨ ਨੇ ਮਈ ਦੇ ਵਿੱਚ ਇਹ ਜ਼ਰੂਰ ਕਿਹਾ ਆ ਵੀ ਜੇ ਤੁਸੀਂ ਸੈਲਫ ਡਿਪੋਰਟ ਕਰਨਾ ਚਾਹੁੰਦੇ ਆ, ਅਸੀਂ ਤੁਹਾਨੂੰ $1000 ਵੀ ਦੇਵਾਂਗੇ ਤੇ ਤੁਸੀਂ ਜਾ ਸਕਦੇ ਹੈਗੇ ਆ।
ਟਿਕਟ ਵੀ ਦੇਣ ਨੂੰ ਕਹਿੰਦੇ ਸੀਗੇ ਵੀ ਕੋਈ ਨਾ ਤੁਹਾਨੂੰ ਛੱਡ ਵੀ ਆਵਾਂਗੇ।
ਜੀ।
ਜੀ।
ਸੋ ਇਹ ਜਿਹੜੀ ਸਟੋਰੀ ਹੈਗੀ ਆ, ਇਹ ਇੱਕ ਜੋ Honduras ਦੀ ਬੀਬੀ ਆ, 2005 ਚ ਆਈ ਸੀ ਤੇ ਉਹਦੇ ਬਾਬਤ ਅੱਜ ਨਿਊਜ਼ ਵੀਕ ਮੈਗਜ਼ੀਨ ਆ, ਉਹਨਾਂ ਨੇ ਛਾਪੀ ਹੈਗੀ ਆ।
ਜੀ, ਬਿਲਕੁਲ।